ਖੁੱਡੀਆਂ ਸਾਹਿਬ ਨੂੰ ਸਤਿਕਾਰਯੋਗ ਨੇ ਬਹੁਤ। ਮੈਂ ਤਾਂ ਜਦੋਂ ਬਣੇ ਸੀ ਮੰਤਰੀ ਜੀ, ਵਧਾਈ ਵੀ ਦਿੱਤੀ ਸੀ ਤਾਂ ਕਿਹਾ ਸੀ ਆਓ ਰਲ ਮਿਲ ਕੇ ਕੁਝ ਕਰੀਏ ਆਪਣੇ ਲੰਬੀ ਵਾਸਤੇ। ਮੈਂ ਤਾਂ ਇਹਨਾਂ ਨੂੰ ਆਹੀ ਪੁੱਛਣਾ ਚਾਹਾਂਗੀ ਕਿ 5 ਸਾਲ ਕਾਂਗਰਸ ਦੀ ਸਰਕਾਰ ਸੀ, ਤੁਸੀਂ ਕਾਂਗਰਸ ਵਿੱਚ ਸੀਗੇ, ਤੁਹਾਡੇ ਕੋਲ ਵੱਡੇ ਵੱਡੇ ਅਹੁਦੇ ਵੀ ਸੀਗੇ। ਹੁਣ 2.5 ਸਾਲ ਚੋਂ ਵੀ ਤੁਹਾਡੀ ਸਰਕਾਰ ਹੈ। ਇਹਨਾਂ 7 7.5 ਸਾਲਾਂ 'ਚ ਤੁਸੀਂ ਇੱਕ ਚੀਜ਼ ਤਾਂ ਗਿਣਾ ਦਿਓ ਕਿ ਤੁਹਾਨੂੰ ਜੇ ਕਿਸੇ ਨੇ ਅਹੁਦਾ ਦਿੱਤਾ ਤੇ ਉਹ ਸਰਕਾਰ 'ਚ ਬਹਿ ਕੇ ਤੁਸੀਂ ਅਹੁਦੇ ਦੇ ਨਾਲ ਲੰਬੀ ਹਲਕੇ ਦੇ ਲੋਕਾਂ ਦੀ ਕਿਹੜੀ ਸੇਵਾ ਕੀਤੀ?
ਬੀਬੀ ਹਰਸਿਮਰਤ ਹੋਰਾਂ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ, ਮੇਰੇ ਤੇ ਬਹੁਤਾ ਹੀ ਫੋਕਸ ਕਰੀ ਜਾਂਦੇ ਰਹਿੰਦੇ ਆ। ਤਾਂ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ, ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਿਹਾ। ਸਾਰੇ ਮੈਨੂੰ ਜਾਣਦੇ ਆ। ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ, ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ। ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ, ਮੈਂ ਆਪਣੇ ਇਲਾਕੇ 'ਚ ਜਿੱਥੇ ਜਿੱਥੇ ਜੋ ਜੋ ਲੋੜ ਸੀ, ਉੱਥੇ ਸਾਰੇ ਭਰਾਵਾਂ ਨਾਲ ਨਿਭਿਆ। ਔਰ ਜੇ ਮੈਂ ਸਾਲ ਕੁ ਦਾ ਐਗਰੀਕਲਚਰ ਮਿਨਿਸਟਰ ਬਣਿਆ, ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 33% ਕੋਟਨ ਦੇ ਸੀਡ ਤੇ, ਚਾਹੇ ਅਸੀਂ ਸਿੱਧੀ ਬਿਜਾਈ 1500 ਰੁਪਈਆ ਜਿਹੜੀ ਸਿੱਧਾ ਝੋਨਾ, ਜਿਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ, ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤਾਂ ਉਹਨੂੰ ਜ਼ਰੂਰ ਕੰਟਰੋਲ ਕੀਤਾ, ਉਹ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਆ। ਜੋ ਮੇਰਾ ਕੰਮ ਸੀ, ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ। ਕੋਈ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਹਰਸਿਮਰਤ ਹੋਰੀ ਮੇਰੇ ਕੋਲੋਂ ਕੀ ਚਾਹੁੰਦੇ ਆ। ਹਰਸਿਮਰਤ ਹੋਰੀ ਕਹਿੰਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ। ਅਸੀਂ ਤਾਂ ਅੱਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ, ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ, ਨਹਿਰਾਂ ਦੇ ਲਾਏ ਗਏ ਸੀਗੇ, ਉਹ ਅਸੀਂ ਮਾਫ ਕਰਵਾ ਦਿੱਤੇ ਗਏ ਆ। ਹੋਰ ਵੀ ਜਿੱਥੇ ਲੋੜ ਹੈ, ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ ਡੇਢ ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਪੱਕੀਆਂ ਕਰਵਾ ਦਿੱਤੀਆਂ। ਲੀਡਰਸ਼ਿਪ ਕੋਈ ਵੀ, ਹਾਂ, ਕੋਈ ਨਾ ਕੋਈ ਸੀਨੀਅਰ ਪਾਰਟੀ ਦੇ ਆਗੂ ਸਾਹਿਬਾਨ ਆਉਣਗੇ, ਇੱਕ ਜੀ ਸੰਦੀਪ ਜੀ ਆਉਣ ਜਾਂ ਕੋਈ ਵੀ, ਇਹਨਾਂ ਦੇ ਵੀ ਡਿਊਟੀ ਲਾ ਦੇਣਗੇ। ਸਾਰੇ ਦੇਸ਼ 'ਚ ਹੀ ਚੋਣਾਂ ਚੱਲ ਰਹੀਆਂ, ਕੋਈ ਕਿਤੇ ਹੈ, ਕੋਈ ਕਿਤੇ ਹੈ।
ਮੈਡਮ ਕੇਜਰੀਵਾਲ ਦੇ ਵੀ ਸੀਗਾ ਜੀ ਸੰਭਾਵਨਾ ਪੰਜਾਬ ਦੇ ਵਿੱਚ ਆਉਣ ਬਾਰੇ, ਤੇ ਆ ਸਕਦੇ ਆ ਆਪਣੀ ਕੰਸਟੀਚੁਐਂਸੀ?
ਆਉਣਗੇ ਤਾਂ ਜ਼ਰੂਰ, ਪਰ ਇਹਨਾਂ ਦਿਨਾਂ 'ਚ ਨਹੀਂ ਕੋਈ ਮੈਨੂੰ ਬਹੁਤੀ ਇਨਫੋਰਮੇਸ਼ਨ। ਜ਼ਰੂਰ ਉਹ ਵੀ ਹਾਜ਼ਰੀ ਲਾਉਣਗੇ।
ਇੱਕ ਅੱਜ ਮੈਡਮ ਹਰਸਿਮਰਤ ਕੌਰ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਤੁਹਾਡੇ ਤੇ ਸਵਾਲ ਖੜ੍ਹੇ ਕੀਤੇ ਨੇ ਕਿ ਵੀ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ, ਉਹਨਾਂ ਦੀ ਉਦੋਂ ਸਰਕਾਰ ਸੀਗੀ, ਲੇਕਿਨ ਹੁਣ ਪਿਛਲੇ 2-2.5 ਸਾਲਾਂ ਤੋਂ ਲਗਾਤਾਰ ਸਰਕਾਰ ਦੇ ਵਿੱਚ ਨੇ। ਉਹ ਦੱਸ ਦੇਣ ਵੀ ਉਹਨਾਂ ਨੇ ਕੀ ਕੰਮ ਕਰਾਏ ਨੇ ਜੀ ਇੱਥੇ 10 ਸਾਲਾਂ ਦੇ ਵਿੱਚ।
ਬੀਬੀ ਹਰਸਿਮਰਤ ਹੋਰਾਂ ਨੂੰ ਸ਼ਾਇਦ ਕੋਈ ਪਤਾ ਨਹੀਂ ਕੀ ਡਰ ਮਨ ਵਿੱਚ ਲੱਗਣ ਲੱਗ ਗਿਆ, ਮੇਰੇ ਤੇ ਬਹੁਤਾ ਹੀ ਫੋਕਸ ਕਰੀ ਜਾਂਦੇ ਰਹਿੰਦੇ ਆ। ਤਾਂ ਮੈਂ ਪਹਿਲਾਂ ਜਦੋਂ ਵੀ ਕਿਸੇ ਵੀ ਪਾਰਟੀ ਸੀ, ਉੱਥੇ ਵੀ ਲੋਕਾਂ ਦੀ ਸੇਵਾ ਵਿੱਚ ਰਿਹਾ। ਸਾਰੇ ਮੈਨੂੰ ਜਾਣਦੇ ਆ। ਜਿਹੜੇ ਵੀ ਕੰਮ ਮੌਕੇ ਦੇ ਹੁੰਦੇ ਸੀ, ਉਹ ਕਰਵਾਉਣੇ ਫਰਜ਼ ਬਣਦਾ ਕੋਈ ਵੀ ਹੈ। ਤੇ ਹੁਣ ਮੈਂ ਜੇ 2 ਸਾਲ ਤੋਂ ਐਮਐਲਏ ਬਣਿਆ, ਮੈਂ ਆਪਣੇ ਇਲਾਕੇ 'ਚ ਜਿੱਥੇ ਜਿੱਥੇ ਜੋ ਜੋ ਲੋੜ ਸੀ, ਉੱਥੇ ਸਾਰੇ ਭਰਾਵਾਂ ਨਾਲ ਨਿਭਿਆ। ਔਰ ਜੇ ਮੈਂ ਸਾਲ ਕੁ ਦਾ ਐਗਰੀਕਲਚਰ ਮਿਨਿਸਟਰ ਬਣਿਆ, ਉਹਦੇ 'ਚ ਵੀ ਮੈਂ ਆਪਣੇ ਵੱਲੋਂ ਚਾਹੇ ਅਸੀਂ ਕਿਸਾਨਾਂ ਨੂੰ ਸਬਸਿਡੀ ਦੇਣੀ ਸੀ 33% ਕੋਟਨ ਦੇ ਸੀਡ ਤੇ, ਚਾਹੇ ਅਸੀਂ ਸਿੱਧੀ ਬਿਜਾਈ 1500 ਰੁਪਈਆ ਜਿਹੜੀ ਸਿੱਧਾ ਝੋਨਾ, ਜਿਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ। ਔਰ ਹੋਰ ਵੀ ਜੇ ਮੇਰਾ ਕੰਮ ਸੀ ਕਿ ਲੋਕਾਂ ਨੂੰ ਚੰਗੀ ਫਰਟੀਲਾਈਜ਼ਰ ਤੇ ਚੰਗੀਆਂ ਦਵਾਈਆਂ ਮਿਲਣ, ਉਹਦੇ 'ਚ ਕੋਈ ਇਹੋ ਜਿਹੀ ਗੱਲ ਆਈ ਹੈ ਤਾਂ ਉਹਨੂੰ ਜ਼ਰੂਰ ਕੰਟਰੋਲ ਕੀਤਾ, ਉਹ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਆ। ਜੋ ਮੇਰਾ ਕੰਮ ਸੀ, ਮੈਂ ਪੂਰੀ ਇਮਾਨਦਾਰੀ ਨਾਲ ਕਰਦਾ ਰਿਹਾ। ਕੋਈ ਕਿਸੇ ਨੇ ਮੇਰੇ ਤੇ ਉਂਗਲ ਨਹੀਂ ਰੱਖੀ। ਮੈਨੂੰ ਨਹੀਂ ਪਤਾ ਹਰਸਿਮਰਤ ਹੋਰੀ ਮੇਰੇ ਕੋਲੋਂ ਕੀ ਚਾਹੁੰਦੇ ਆ।
ਉਹਨਾਂ ਨੇ ਕਿਹਾ ਕਿ ਆਪਦੇ ਏਰੀਏ ਦੇ ਦੱਸ ਦੇਣ ਜਿੱਥੋਂ ਉਹ ਐਮਐਲਏ ਨੇ, ਉੱਥੇ ਕੀ ਸਵਾਰਿਆ ਅੱਜ ਤੱਕ ਉਹਨਾਂ ਨੇ।
ਤੇ ਸਵਾਰੀ ਜਾਂਦੇ ਆ ਜੀ, ਉੱਥੇ ਵਿਗਾੜਿਆ ਹੀ ਕੀ ਹੈ, ਮੈਨੂੰ ਇਹ ਤਾਂ ਦੱਸ ਦੇਣਾ ਵੀ ਹਰਸਿਮਰਤ ਹੋਰੀ ਕਹਿੰਦੇ ਨੇ ਵੀ ਇਹਨਾਂ ਨੇ ਕੀ ਸਵਾਰਿਆ। ਅਸੀਂ ਤਾਂ ਅੱਜ ਸਾਡੇ ਬਹੁਤਾ ਸੀ ਪਾਣੀ ਦੀ ਪ੍ਰੋਬਲਮ ਚੱਲਦੀ ਸੀ, ਉਹਨਾਂ ਦੇ ਬਿਜਲੀ ਦੇ ਬਿੱਲ ਸੀਗੇ, ਨਹਿਰਾਂ ਦੇ ਲਾਏ ਗਏ ਸੀਗੇ, ਉਹ ਅਸੀਂ ਮਾਫ ਕਰਵਾ ਦਿੱਤੇ ਗਏ ਆ। ਹੋਰ ਵੀ ਜਿੱਥੇ ਲੋੜ ਹੈ, ਉੱਥੇ ਸਾਰੇ ਥਾਵਾਂ ਤੇ ਅਸੀਂ ਜਿਹੜੀਆਂ ਤਕਰੀਬਨ ਸਾਰੇ ਸੂਏ ਕੱਸੀਆਂ ਇਸ ਸਾਲ ਡੇਢ ਸਾਲ ਵਿੱਚ ਮੇਰੇ ਇਲਾਕੇ ਦੀਆਂ ਵੀ ਪੱਕੀਆਂ ਕਰਵਾ ਦਿੱਤੀਆਂ।
ਜਿਹੜੀ 13 ਉਮੀਦਵਾਰ ਸੀਟਾਂ ਹੈਗੀਆਂ, 13 ਲੋਕ ਸਭਾ ਸੀਟਾਂ, 13 ਦੇ ਵਿੱਚੋਂ 12 ਐਮਐਲਏ ਖੜੇ ਕੀਤੇ ਨੇ ਤੇ ਪੰਜਾਬ ਸਰਕਾਰ ਮੌਜੂਦਾ ਡਬਲ ਖਰਚਾ ਪਵੇਗਾ ਜੇਕਰ ਬਾਈ ਇਲੈਕਸ਼ਨ ਹੋਣ ਤੋਂ ਬਾਅਦ। ਇਹਨਾਂ ਕੋਲ ਕੋਈ ਆਮ ਬੰਦਾ ਨਹੀਂ ਸੀ ਜਿਸ ਨੂੰ ਖੜਾ ਕਰ ਸਕਦੇ।
ਜਦੋਂ ਅਕਾਲੀ ਦਲ ਵੱਲੋਂ ਅਸਤੀਫੇ ਦਵਾ ਦਵਾ ਕੇ ਦੂਸਰੀਆਂ ਪਾਰਟੀਆਂ ਚੋਂ ਜੋਗਿੰਦਰਪਾਲ ਜੈਨ ਜੀ ਹੋਰਾਂ ਨੂੰ ਵੀ ਐਮਐਲਏ ਬਣਾਇਆ ਜਾਂਦਾ ਹੈ, ਸਰਦਾਰ ਜੀਤ ਮਹਿੰਦਰ ਸਿੰਘ
ਸਿੱਧੂ ਨੂੰ ਵੀ।
ਸਿੱਧੂ ਨੂੰ ਵੀ ਬਣਾਇਆ ਜਾਂਦਾ ਹੈ, ਉਦੋਂ ਬੀਬੀ ਹਰਸਿਮਰਤ ਹੋਰਾਂ ਨੂੰ ਖਰਚੇ ਤੋਂ ਡਰ ਨਹੀਂ ਲੱਗ ਰਿਹਾ ਸੀ? ਤੇ ਜਨਰਲ ਚੋਣ ਹੈ, ਇਹਦੇ 'ਚ ਜਿਹੜਾ ਵੀ ਪਾਰਟੀ ਸਮਝੂਗੀ ਇਸ ਉਮੀਦਵਾਰ ਨੂੰ ਉੱਥੇ ਲੜਾਇਆ ਜਾਵੇ, ਚੰਗੀ ਗੱਲ ਆ। ਅਸੀਂ ਉਸ ਤਰ੍ਹਾਂ ਤਾਂ ਨਹੀਂ ਨਾ ਵੀ ਸੀਟ ਦੂਸਰੀ ਤੋਂ ਛੇਤੀ ਵਿਹਲੀ ਕਰਾ ਕੇ ਤੋਂ ਖਰਚੇ ਨਹੀਂ ਪੈ ਰਹੇ ਸੀ।